Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪ੍ਰਤਾਪ ਸਿੰਘ ਬਾਜਵਾ ਖੂਬ ਚਰਚਾ 'ਚ ਨੇ। ਬਿਆਨਬਾਜ਼ੀ, ਬਿਆਨਬਾਜ਼ੀ ਤੋਂ ਬਾਅਦ ਪ੍ਰਦਰਸ਼ਨ, ਪ੍ਰਦਰਸ਼ਨ ਦੇ ਸਾਹਮਣੇ aamadmiparty ਦਾ ਪ੍ਰਦਰਸ਼ਨ, ਥਾਣੇ ਤੱਕ ਦੀ ਪ੍ਰਕਿਰਿਆ। ਕਹਿੰਦੇ ਜੀ ਵਿਰੋਧੀ ਧਿਰਾਂ ਨਾਲ ਆ ਗਈਆਂ ਤੇ ਆਪਣੀ ਧਿਰ ਵੀ ਸਾਰੀ ਨਾਲ ਆ ਗਈ। ਇਹ ਸਾਰੀ ਚਰਚਾ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਸਤਰੀ ਬਿਆਨ ਨੇ ਤੋਰੀ ਕਿ ਪੰਜਾਬ 'ਚ 50 ਬੰਬ ਆ ਗਏ, ਮੈਂ ਉਹਨਾਂ ਚੋਂ ਜੀ 18 ਚੱਲ ਗਏ, 32 ਦਾ ਅਜੇ ਪਤਾ ਨਹੀਂ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਦੱਸੋ ਬਈ, ਜੇ ਤੁਹਾਨੂੰ ਪਤਾ ਹੈ ਤਾਂ ਦੱਸੋ, ਨਹੀਂ ਤਾਂ ਕਾਰਵਾਈ ਹੋਊ। ਤੇ ਚਲੋ ਜੀ ਪਰਚਾ ਹੋ ਗਿਆ, ਅਗਲੇ ਅਦਾਲਤ ਚਲੇ ਗਏ ਹੈਂ, FIR online ਹੋ ਗਈ। ਪਰ ਇਹ ਸਭ ਦੇ ਦਰਮਿਆਨ ਇਸ ਪਹਿਲੂ ਨੇ ਕਹਿੰਦੇ aamadmiparty ਨੂੰ ਕਿਤੇ ਕੱਲ੍ਹ ਰਾਹਤ ਦਿੱਤੀ ਸੀ ਕਿ ਚਲੋ ਵੀ ਆਪਣੀ ਸਿੱਖਿਆ ਕ੍ਰਾਂਤੀ ਜਿਹੜੀ ਵਿਵਾਦਾਂ 'ਚ ਆ ਗਈ ਸੀ, ਪੱਥਰ ਕ੍ਰਾਂਤੀ ਦੇ ਰੂਪ 'ਚ, ਪਖਾਨਾ ਮੁਰੰਮਤ ਕ੍ਰਾਂਤੀ ਦੇ ਰੂਪ 'ਚ, ਉਹ ਢਕੀ ਗਈ। 55 ਦਿਨਾਂ ਦੀ ਮੁਹਿੰਮ 5-7 ਦਿਨਾਂ 'ਚ ਦਮ ਤੋੜ ਗਈ। ਤੇ ਕਹਿੰਦੇ ਕਿ ਚਲੋ ਇਹ ਰਾਹਤ ਮਿਲ ਗਈ ਕਿ ਪ੍ਰਤਾਪ ਜੀ ਦੇ ਪ੍ਰਤਾਪ ਕਰਕੇ ਇਹ ਮਾਣ ਤਾਣ ਰਹਿ ਗਿਆ ਕਿ ਚਲੋ ਗੱਲ ਦਬ ਗਈ। ਪਰ ਕੁਝ ਧਿਰਾਂ ਇਸ ਨੂੰ ਫਿਕਸ ਮੈਚ ਵਜੋਂ ਵੀ ਦੇਖ ਰਹੀਆਂ ਨੇ। ਪੰਜਾਬ ਦੀ ਰਾਜਨੀਤੀ ਦੇ ਵਿੱਚ ਕਈ ਕੌਣ ਅਜਿਹੇ ਹੁੰਦੇ ਨੇ ਜਿਹੜੇ ਸਿੱਧੀ ਨਜ਼ਰੇ ਸਮਝ ਨਹੀਂ ਪੈਂਦੇ, ਤੇ ਉਹਨਾਂ ਚੋਂ ਇੱਕ ਕੌਣ ਇਹ ਉੱਭਰਿਆ ਕਿ ਲੰਘੇ ਦਿਨਾਂ 'ਚ ਜਦੋਂ ਲੁਧਿਆਣਾ ਜਿਮਨੀ ਚੋਣ ਦੇ ਲਈ aamadmiparty ਆਪਣਾ ਉਮੀਦਵਾਰ ਉਤਾਰ ਕੇ 3-3 4-4 ਦਿਨ kejriwal ਜੀ, bhagwantmann ਜੀ ਲੁਧਿਆਣੇ 'ਚ ਪ੍ਰਚਾਰ ਕਰ ਰਹੇ ਸੀ, ਉਹਨਾਂ ਦਿਨਾਂ 'ਚ ਭਾਰਤ ਭੂਸ਼ਣ ਆਸ਼ੂ ਦਾ ਨਾਮ ਜਦੋਂ ਸਾਹਮਣੇ ਆਇਆ ਤਦ ਕਹਿੰਦੇ aamadmiparty ਥੋੜੀ ਫਿਕਰ ਵਧੀ। ਪਤਾ ਨਹੀਂ ਵੀ ਇੱਕ ਪਾਸੇ ਕਹਿੰਦੇ ਆ ਭ੍ਰਸ਼ਟਾਚਾਰੀ ਬੰਦਾ, ਦੂਏ ਪਾਸੇ ਫਿਰ ਫਿਕਰ ਕਿਉਂ ਵਧੀ ਤੁਹਾਡੀ? ਤੇ ਕਹਿੰਦੇ ਇਹ ਸਾਰੀ ਪ੍ਰਕਿਰਿਆ 'ਚ ਉਹਨਾਂ ਨੇ ਇਹ ਚਰਚਾਵਾਂ congress ਦੇ ਆਪਣੇ ਘਰ 'ਚ ਨੇ, ਜਿਹੜੀ ਚਰਚਾ ਦੀ ਮੈਂ ਗੱਲ ਕਰਨ ਲੱਗਿਆ। ਹਾਂ, ਕੋਈ ਨਹੀਂ ਭਰੂਗਾ ਜੇ, ਪਰ ਇਹ ਚਰਚਾ ਪੂਰੇ ਜ਼ੋਰ ਸ਼ੋਰ ਨਾਲ ਚੱਲੀ ਹੈ ਪਿਛਲੇ 1.5-2 ਦਿਨ ਤੋਂ congress ਦੇ ਘਰੇ ਕਿ ਵੀ ਪ੍ਰਤਾਪ ਸਿੰਘ ਬਾਜਵਾ ਨਾਲ ਸੰਜੇ ਸਿੰਘ, ਮਨੀਸ਼ ਸਿਸੋਦੀਆ ਵਰਗੇ ਲੀਡਰ ਕਹਿੰਦੇ ਮੁਲਾਕਾਤ ਕਰਕੇ ਚਲੇ ਗਏ। ਇਹ ਪਿਛਲੇ ਦਿਨਾਂ 'ਚ ਹੋਈ ਹੋਣੀ, ਹੋ ਸਕਦਾ। ਤੇ ਕਹਿੰਦੇ ਨਾ ਬਾਜਵਾ ਉਹਨਾਂ ਦੇ ਘਰੇ ਗਏ ਨੇ, ਨਾ ਉਹ ਬਾਜਵਾ ਦੇ ਘਰੇ ਆਏ ਨੇ, ਕੋਈ ਹੋਰ ਸੀਏ ਸੂਏ ਲੱਭਿਆ, ਕਹਿੰਦੇ ਉਹਦੇ ਟਿਕਾਣੇ ਤੇ ਕੋਈ ਮੁਲਾਕਾਤ ਕਰਵਾਈ ਹੈ। ਕੀ ਇਹ ਲੁਧਿਆਣਾ ਦੀ ਜਿਮਨੀ ਚੋਣ ਜਿੱਤਣ ਲਈ aamadmiparty ਕੋਈ ਮੈਚ ਫਿਕਸ ਕਰਦੀ ਫਿਰ ਰਹੀ ਸੀ?
ਕੀ ਪ੍ਰਤਾਪ ਸਿੰਘ ਬਾਜਵਾ ਉਹਦੇ ਲਈ ਮੰਨੇ ਨਹੀਂ ਤਾਂ ਕਾਰਵਾਈ ਹੋਈ ਹੈ, ਜਾਂ ਮੰਨ ਗਈ ਸੀ ਤੇ ਹਾਈ ਕਮਾਂਡ ਕੋਲ ਸ਼ਿਕਾਇਤ ਚਲੀ ਗਈ, ਹੁਣ ਆਪਣੀ ਕੁਰਸੀ, ਰੁਤਬਾ, ਪੱਲਾ ਬਚਾਉਣ ਦੇ ਲਈ ਕਹਿ ਕੇ ਕਾਰਵਾਈ ਕਰਵਾਈ ਹੈ ਕਿ ਤਾਂ ਕਿ ਲੱਗੇ ਦੇਖੋ ਜੀ ਮੈਂ ਮੰਨ ਰਹੀ ਹਾਂ ਤਾਂ ਮੇਰੇ ਤੇ ਕਾਰਵਾਈ ਹੋ ਰਹੀ ਹੈ, ਜਾਂ aamadmiparty ਨੇ ਆਪਣੀਆਂ ਨਾਕਾਮੀਆਂ ਲੁਕਾਉਣ ਦੇ ਲਈ ਸਰਕਾਰ ਦਾ ਫੇਲੀਅਰ, ਪਖਾਨਾ ਕਲਚਰ, ਮੁਰੰਮਤ ਕਲਚਰ, ਉਦਘਾਟਨੀ ਪੱਥਰ ਕਲਚਰ, ਇਸ ਨੂੰ 25 ਕਰੋੜੀ ਪ੍ਰੋਜੈਕਟ ਨੂੰ ਦਬ ਜਵੇ ਕਿਤੇ ਜ਼ਿਆਦਾ ਹੀ ਕੋਈ ਮਸਲਾ ਨਾ ਸਾਹਮਣੇ ਆ ਜਾਵੇ, ਉਸੇ ਲਈ ਪ੍ਰਤਾਪ ਬਾਜਵੇ ਤੱਕ ਪਹੁੰਚ ਕੀਤੀ ਹੈ। ਇਹ ਸਾਰੇ ਸਵਾਲ ਨੇ। ਇਹਨਾਂ ਸਵਾਲਾਂ ਦੇ ਜਵਾਬ ਨਾ ਸੱਤਾਧਾਰੀ ਧਿਰ ਦੇਣਾ ਚਾਹੁੰਦੀ ਹੈ, ਨਾ ਵਿਰੋਧੀ ਧਿਰ ਦੇਣਾ ਚਾਹੁੰਦੀ ਹੈ। ਪਰ ਜਿਹੜੀ ਗੱਲ ਕਹੀ ਪ੍ਰਤਾਪ ਸਿੰਘ ਬਾਜਵਾ ਨੇ ਕਿ ਬਈ 50 ਗ੍ਰਨੇਡ ਆਏ, 32 ਅਣਚੱਲੇ ਪਏ ਨੇ, 18 ਚੱਲ ਗਏ, ਤੇ ਮਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਕਿ ਵੀ ਬਾਜਵਾ ਸਾਹਿਬ ਤੁਹਾਡੇ ਸੰਬੰਧ ISI ਨਾਲ ਨੇ, ਪਾਕਿਸਤਾਨ ਨਾਲ ਨੇ, ਤਾਂ ਹੀ ਤੁਹਾਨੂੰ ਸਿੱਧਾ ਪਤਾ ਲੱਗਿਆ, ਨਹੀਂ ਕਿਵੇਂ ਪਤਾ ਲੱਗਿਆ? ਸਾਨੂੰ ਨਹੀਂ ਪਤਾ, ਸਾਡੀ CID ਨੂੰ ਨਹੀਂ ਪਤਾ, ਕੇਂਦਰ ਨੂੰ ਨਹੀਂ ਪਤਾ, ਕੇਂਦਰ ਦੀ CID ਨੂੰ, ਸਾਨੂੰ ਤਾਂ ਕੋਈ ਇਨਪੁਟ ਨਹੀਂ। ਸਵਾਲ ਇਹ ਹੈ ਕਿ ਜੇ ਸਹੀ ਇਨਪੁਟ ਹੁੰਦਾ ਤੁਹਾਡੇ ਕੋਲ ਤਾਂ ਉਹ ਜਿਹੜੇ 18 ਗ੍ਰਨੇਡ ਫਟੇ ਨੇ ਉਹ ਫਟਦੇ ਨਾ। ਜੇ ਤੁਹਾਡੇ ਕੋਲ ਤੁਹਾਡੀ ਪੁਖਤਾ ਜਾਣਕਾਰੀ ਹੁੰਦੀ, ਤੁਸੀਂ ਗ੍ਰਹਿ ਮੰਤਰੀ ਦਾ ਰੋਲ ਨਿਭਾ ਰਹੇ ਹੁੰਦੇ, ਤੁਸੀਂ ਕੇਂਦਰ ਨਾਲ, ਕੇਂਦਰ ਦੀਆਂ ਏਜੰਸੀਆਂ ਨਾਲ, ਤੁਹਾਡੀਆਂ ਏਜੰਸੀਆਂ ਆਪਸ ਵਿੱਚ ਰਾਬਤੇ 'ਚ ਹੁੰਦੀਆਂ ਜਾਂ ਉਹਨਾਂ ਦੇ ਕੰਨ ਚੌਕਸ ਹੁੰਦੇ, ਤਾਂ ਥਾਣਿਆਂ 'ਚ ਗ੍ਰਨੇਡ ਨਾ ਸਿੱਟੇ ਜਾਂਦੇ, ਥਾਣਿਆਂ 'ਚ ਗ੍ਰਨੇਡ ਫਟਦੇ ਨਾ, ਹੈਂ, ਦੋ ਦੋ ਲੀਡਰਾਂ ਦੇ ਘਰੇ ਉਹਨਾਂ ਦੇ ਗ੍ਰਨੇਡ ਢਾਹ ਢੇਰੀ ਨਾ ਕਰਦੇ। ਤਾਂ ਸ਼ੁਕਰ ਕਰੋ ਪਰਮਾਤਮਾ ਦਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਜਨਾਬ ਉਹ 18 ਦੀ ਜਾਣਕਾਰੀ ਸੀ ਤੁਹਾਨੂੰ, ਜਾਂ ਤਾਂ ਤੁਸੀਂ ਦੱਸ ਦਿਓ। ਜੇ ਤੁਹਾਨੂੰ 32 ਦੀ ਤੁਸੀਂ ਕਹਿੰਦੇ ਹੋ ਸਾਡੇ ਕੋਲ ਨਹੀਂ ਹੈ ਤੇ ਝੂਠ ਬੋਲਿਆ ਜਾ ਰਿਹਾ, ਫਿਰ 18 ਦੀ ਹੋਏਗੀ ਨਾ, ਸੋ ਫਿਰ ਤੁਸੀਂ ਰੋਕ ਕਿਉਂ ਨਹੀਂ ਪਾਏ? ਸਵਾਲ ਤਾਂ ਤੁਹਾਨੂੰ ਵੀ ਹੈ। ਹੁਣ ਇਹ ਜੋ ਮਰਜ਼ੀ ਹੋਵੇ ਜੀ, ਚਾਹੇ ਫਿਕਸ ਮੈਚ ਹੈ, ਚਾਹੇ ਉਧਰੋਂ ਆਪਣੀ ਜਾਨ ਬਚਾਉਣ ਲਈ ਹੈ, ਚਾਹੇ ਇਧਰੋਂ ਆਪਣੀ ਜਾਨ ਬਚਾਉਣ ਲਈ ਹੈ, ਪਰ ਇਹ ਸਭ ਦੇ ਵਿੱਚ ਕਹਿੰਦੇ ਅੱਜ aamadmiparty ਨੂੰ ਨਵਾਂ ਫਿਕਰ ਪੈ ਗਿਆ। ਕੱਲ੍ਹ ਤੱਕ ਤਾਂ ਬਾਗੋ ਬਾਗ ਸੀ ਕਿ ਚਲੋ ਸਾਡਾ ਇਹ ਮਸਲਾ ਪੱਥਰ ਕ੍ਰਾਂਤੀ ਵੱਲ ਢੱਕਿਆ ਗਿਆ, ਅੱਜ ਨਵਾਂ ਫਿਕਰ ਪੈ ਗਿਆ। ਕਹਿੰਦੇ congress ਤਾਂ ਇਕੱਠੀ ਹੋ ਗਈ, ਉਹ ਤਾਂ ਭਾਈ ਸਟੇਟ ਪੱਧਰ ਤੇ ਇਕੱਠੀ ਹੋ ਗਈ, ਉਹ ਤਾਂ ਭਾਈ ਜ਼ਿਲ੍ਹਾ ਪੱਧਰ ਤੇ ਇਕੱਠੀ ਹੋ ਗਈ, ਉਹ ਤਾਂ ਭਾਈ ਬਲਾਕ ਪੱਧਰ ਤੇ ਇਕੱਠੀ ਹੋ ਗਈ। ਕਿਤੇ ਸੈਲਫ ਗੋਲ ਤਾਂ ਨਹੀਂ ਕਰ ਬੈਠੀ aamadmiparty ਦੀ ਸਰਕਾਰ? ਕਿਤੇ ਭਗਵੰਤ ਮਾਨ ਖੁਦ ਤਾਂ ਨਹੀਂ ਗੋਲ ਕਰ ਬੈਠੇ? ਕੱਲ੍ਹ ਤੱਕ ਇਹ ਸਵਾਲ ਪ੍ਰਤਾਪ ਸਿੰਘ ਬਾਜਵਾ ਨੂੰ ਸੀ, ਕਦੇ ਸੱਤ ਸੀਂਚਲ ਵਾਲਾ ਮਸਲਾ, ਕਦੇ 32 MLA ਵਾਲਾ ਮਸਲਾ, ਹੈ ਨਾ, ਤੇ ਹੁਣ ਆ। ਸੋ ਇਸ ਲਈ ਕਹਿੰਦੇ ਜੀ ਕਿ ਕੱਲ੍ਹ ਤੱਕ ਐਂ ਲੱਗ ਰਿਹਾ ਸੀ ਕਿ ਪ੍ਰਤਾਪ ਬਾਜਵਾ ਨੇ ਸੈਲਫ ਗੋਲ ਕੀਤਾ, ਅੱਜ aamadmiparty ਆਪੇ ਮੰਥਨ ਕਰੀ ਜਾਂਦੀ ਹੈ ਕਿਤੇ ਅਸੀਂ ਤਾਂ ਨਹੀਂ ਸੈਲਫ ਗੋਲ ਕਰ ਲਿਆ।
ਕਿਤੇ ਅਸੀਂ ਤਾਂ ਨਹੀਂ ਫਸ ਗਏ? ਕਿਉਂਕਿ ਅੱਜ ਵੱਡੀ ਇਕੱਤਰਤਾ ਨਜ਼ਰ ਆਈ। congress ਦੇ ਅੰਦਰ ਕਈ ਧੜੇ ਨੇ, ਉਹ ਧੜੇ ਚਾਹੇ ਸ਼ਰਮੋ ਸ਼ਰਮੀ ਨੇ, ਚਾਹੇ ਮੂੰਹ ਦਿਖਾਈ ਹੈ, ਚਾਹੇ ਹਾਈ ਕਮਾਂਡ ਦਾ ਹੁਕਮ ਹੈ, ਚਾਹੇ ਆਪੋ ਆਪਣੀ ਰਾਜਨੀਤੀ ਚਮਕਾਉਣ ਦਾ ਪਹਿਲੂ ਹੈ, ਜੋ ਮਰਜ਼ੀ ਹੋਵੇ, ਅੱਜ ਇੱਕ ਥੜੇ ਤੇ ਇੱਕ ਸਟੇਜ ਤੇ ਨਜ਼ਰ ਆ ਗਏ। ਕੀ ਇਹਦੇ ਨਾਲ ਪੰਜਾਬ congress ਜਾਨ ਪੈਣ ਦੀ ਉਮੀਦ ਹੈ ਇਹਨਾਂ ਨੂੰ? ਇਹ ਆਉਣ ਵਾਲਾ ਸਮਾਂ ਦੱਸੂਗਾ। ਹਮੇਸ਼ਾ congress ਇਸ ਹੰਕਾਰ 'ਚ ਰਹਿੰਦੀ ਹੈ ਕਿ ਆਪਣੀ ਤਾਂ ਗੱਲ ਬਣੀ ਪਈ ਆ। ਇਹੀ ਹੰਕਾਰ ਹੁੱਡੇ ਨੂੰ ਲੈ ਬੈਠਿਆ, ਇਹੀ ਹੰਕਾਰ ਤੁਹਾਡੀ ਦਿੱਲੀ ਵਾਲੀ ਹਾਈ ਕਮਾਂਡ ਨੂੰ ਲੈ ਬੈਠਿਆ, ਇਹੀ ਹੰਕਾਰ ਤੁਹਾਡੀ ਪਹਿਲੀ ਲੀਡਰਸ਼ਿਪ ਨੂੰ ਤੇ ਤੁਹਾਨੂੰ ਵੀ ਲੈ ਬੈਠਿਆ। ਸੋ ਹੁਣ ਵੀ ਅਜੇ ਵੀ ਧਰਾਤਲ ਤੇ ਲੋਕ ਮੁੱਦਿਆਂ ਲਈ ਲੜਾਈ ਲੜਦੇ ਨਹੀਂ ਨਜ਼ਰ ਆਉਂਦੇ। ਇਸ ਮੁੱਦੇ ਤਾਂ ਇਕੱਠੇ ਹੋ ਗਏ ਜਦੋਂ ਆਪਣੇ ਤੇ ਆਈ, ਪੰਜਾਬ ਵਾਲੇ ਕਿਹੜੇ ਮੁੱਦੇ ਤੇ ਇਕੱਠੇ ਹੋਏ? ਤੇ ਦੂਸਰੇ ਪਾਸੇ ਵਿਰੋਧੀ ਧਿਰ, ਉਹਨਾਂ ਦੇ ਨਾਲ ਦੇ ਦਲ ਜਾਂ ਉਹਨਾਂ ਦੇ ਨਾਲ ਦੇ ਦਲ ਨਹੀਂ ਵੀ ਹੈਗੇ ਤਾਂ ਵੀ ਸਰਕਾਰ ਵਿਰੋਧੀ ਦਲ ਚਲੋ ਵਿਰੋਧ ਕਰਨ, ਧਰਨਾ ਲਾਉਣ, ਪ੍ਰਦਰਸ਼ਨ ਕਰਨ, ਸਮਝ ਆਉਂਦਾ। ਸਰਕਾਰ ਵੀ ਪ੍ਰਦਰਸ਼ਨ ਕਰਦੀ ਹੁੰਦੀ ਹੈ, ਮੈਨੂੰ ਤਾਂ ਹੁਣ ਪਤਾ ਲੱਗਦਾ। ਪਰ ਇਹ ਤਾਂ ਭਾਈ ਜੰਮੀ ਉਹ ਪ੍ਰਦਰਸ਼ਨਾਂ ਚੋਂ ਹੈ। ਜੇ kejriwal ਮੁੱਖ ਮੰਤਰੀ ਹੁੰਦੇ ਰਜਾਈ ਲੈ ਕੇ ਫੁੱਟਪਾਥ ਤੇ ਪੈ ਸਕਦਾ, ਤੇ ਫਿਰ ਭਗਵੰਤ ਮਾਨ ਦੀ ਪਾਰਟੀ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦੀ? ਅਮਨ ਅਰੋੜੇ ਦੀ ਅਗਵਾਈ 'ਚ ਉਹਨਾਂ ਦੀ ਪਾਰਟੀ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦੀ? ਅੱਜ ਹੋਇਆ, aamadmiparty ਆਪਣੇ ਪੱਧਰ ਤੇ ਪ੍ਰਦਰਸ਼ਨ ਕਰ ਰਹੀ ਹੈ। ਭਰਾਵਾ, ਜੇ ਪ੍ਰਦਰਸ਼ਨ ਕਰਨਾ ਹੀ ਹੈ ਨਾ ਸਰਕਾਰ ਨੇ, ਤਾਂ GST ਲਈ ਕਰੋ ਨਾ, ਜਿਹੜਾ ਸਮੇਂ ਸਿਰ ਅਦਾਇਗੀ ਨਹੀਂ ਹੁੰਦੀ ਕੇਂਦਰ ਤੋਂ, ਤਾਂ ਕਰੋ ਨਾ ਪੇਂਡੂ ਵਿਕਾਸ ਫੰਡ ਲਈ ਜਿਹੜੀ ਸਮੇਂ ਸਿਰ ਨਹੀਂ ਅਦਾ ਕਰਦੇ, ਕਰੋ ਨਾ ਪੰਜਾਬ ਦੇ ਹੱਕ ਹਕੂਕਾਂ ਲਈ ਜਿਹੜਾ ਕੇਂਦਰ ਰੋਕ ਕੇ ਬੈਠਾ, ਕਰੋ ਨਾ ਪਾਣੀ ਵਾਲੇ ਮਸਲੇ ਤੇ। ਤੁਸੀਂ ਕੇਂਦਰ ਦੀ ਹਾਂ 'ਚ ਹਾਂ ਮਿਲਾਈ ਕਿ ਹਾਂ ਜੀ ਪਾਣੀ ਪਲੀਤ ਕਰਨ ਤੇ, ਚਲੋ ਕਰਦੇ ਹਾਂ ਇਹਦੀ ਰਿਪੋਰਟ ਵੀ ਇੱਕ ਅੱਧੇ ਦਿਨ ਚ ਕਿਸੇ ਹੋਰ ਪਹਿਲੂ ਤੋਂ ਨੁਕਤਾ ਸਾਂਝਾ ਕਰਾਂਗੇ ਕਿ ਪਾਣੀ ਪਲੀਤ ਕਰਨ ਦੇ ਹੁਣ ਕੋਈ ਸਜ਼ਾ ਨਹੀਂ, ਤੁਸੀਂ ਤਾਂ ਸਾਈਨ ਕਰਕੇ ਉਹ ਮਾਰੇ। ਤੁਸੀਂ ਤਾਂ ਕੇਂਦਰੀ ਸਿੱਖਿਆ ਨੀਤੀ ਨੂੰ ਚੁੱਪਚਾਪ ਲਾਗੂ ਕਰ ਰਹੇ ਹੋ ਪੰਜਾਬ 'ਚ। ਇਸ ਲਈ ਸਵਾਲ ਤੁਹਾਡੇ ਵਾਲੇ ਪਾਸੇ ਵੀ ਬਹੁਤ ਖੜੇ ਨੇ। ਸੋ ਕਿਸੇ ਨੂੰ ਮਾਂ ਬਾਦੀ, ਕਿਸੇ ਨੂੰ ਮਾਂ ਸਵਾਦੀ। ਹੁਣ ਪਤਾ ਨਹੀਂ ਪ੍ਰਤਾਪ ਬਾਜਵੇ ਲਈ ਮਾਂ ਬਾਦੀ ਹੋਣਗੇ ਤੇ ਮਾਨ ਲਈ ਸਵਾਦੀ ਹੋਣਗੇ, ਜਾਂ ਮਾਨ ਲਈ ਬਾਦੀ ਹੋਣਗੇ ਪ੍ਰਤਾਪ ਬਾਜਵੇ ਲਈ ਸਵਾਦੀ ਹੋਣਗੇ। ਪਰ ਫਿਲਹਾਲ congress ਕਹਿੰਦੇ ਜੀ ਇਕੱਠਿਆਂ ਹੋ ਕੇ ਲੜਦੀ ਨਜ਼ਰ ਆ ਰਹੀ ਹੈ। ਪਤਾ ਨਹੀਂ ਅੱਜ ਦੇ ਦਿਨ ਲਈ ਹੈ ਕਿ ਸੰਝ ਤੱਕ ਹੈ, ਸਵੇਰ ਤੱਕ ਹੈ, ਜਾਂ ਸੱਚਮੁੱਚ ਇਕੱਠੀ ਹੋ ਜੂਗੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਹਾਂ, ਪਰ ਈਡੀ ਕਹਿੰਦੇ ਖਾਸੀ ਇਕੱਠੀ ਹੋ ਗਈ ਭਾਈ। ਈਡੀ ਕਾਰਵਾਈ ਦਰ ਕਾਰਵਾਈ ਪਾਉਂਦੀ ਆ ਰਹੀ ਆ। ਈਡੀ ਨੇ ਕੰਮ ਖਿੱਚਿਆ ਹੋਇਆ ਕਹਿੰਦੇ ਬਹੁਤ। ਜੀ ਹਾਂ, ਮੋਹਾਲੀ ਦੇ ਵਿੱਚ aamadmiparty ਦੇ MLA ਕਹਿੰਦੇ ਜੀ ਕੁਲਵੰਤ ਸਿੰਘ ਦੇ ਉੱਤੇ ਈਡੀ ਨੇ ਰੇਡ ਮਾਰੀ ਆ। ਹੁਣ ਕਹਿੰਦੇ ਜੀ ਇਹ ਮਨੀ ਲਾਂਡਰਿੰਗ ਦਾ ਮਾਮਲਾ ਹੈ ਤੇ ਰੇਡ ਪੈ ਗਈ। ਇਹ ਮਸਲਾ ਜਾ ਕੇ ਜਿੱਥੇ ਜੁੜਦਾ ਉਸ ਕਨੈਕਸ਼ਨ ਨੂੰ ਸਮਝਣ ਦੀ ਲੋੜ ਹੈ। ਇਹ ਮਸਲਾ ਜੁੜਦਾ ਜੀ ਪਰਲ ਵਾਲਾ, ਪਰਲ ਜਿਹੜੀ ਜੀ PACL, ਸੋ ਇਹਦੇ ਨਾਲ ਜੁੜਦਾ PACL ਨਾਲ ਕਹਿੰਦੇ ਜੀ ਇਹ ਪਰਲ ਵਾਲਾ ਮਸਲਾ ਹੈ। ਉਹ ਜਿਹੜਾ ਉਹਨਾਂ ਦਾ ਘੁਟਾਲਾ ਤੁਰਿਆ ਆਉਂਦਾ ਜੀ ਕਿ ਘੁਟਾਲੇ ਨਾਲ ਜੁੜੀ ਮਸਲਾ ਹੈ, ਉਹਨਾਂ ਦਾ ਪੈਸਾ ਸੀ ਜੀ, ਉਧਰੋਂ ਕੱਢਿਆ ਇੱਧਰ ਲਾਇਆ, ਇੱਧਰੋਂ ਕੱਢ ਕੇ ਉੱਧਰ ਲਾਇਆ, ਇਹ ਉਹ ਮਸਲਾ। ਤੇ ਕਹਿੰਦੇ ਜਦੋਂ ਕੁਲਵੰਤ ਹੋਰਾਂ ਦੇ ਘਰੇ ਈਡੀ ਦੀ ਟੀਮ ਪਹੁੰਚੀ ਤਾਂ ਉਹ ਘਰੇ ਤਾਂ ਨਹੀਂ ਮਿਲੇ, ਪਰ ਪਰਿਵਾਰ ਤੋਂ ਪੁੱਛਗਿੱਛ ਹੋ ਰਹੀ ਆ, ਦਸਤਾਵੇਜ਼ ਫਰੋਲਾ ਫਰਾਲੀ, ਜਾਣਕਾਰੀ ਇਕੱਤਰ ਕੀਤੀ ਜਾ ਰਹੀ ਹੈ, ਖਾਸਾ ਕੁਛ ਛਾਣਿਆ ਬਾਣਿਆ ਜਾ ਰਿਹਾ। ਪਰ ਇਹ ਕਨੈਕਸ਼ਨ ਜੁੜਦਾ ਕਿੱਥੇ ਹੈ? ਇਹ ਜੁੜਦਾ ਜੀ ਰਾਜਸਥਾਨ ਨਾਲ ਜਾ ਕੇ। ਰਾਜਸਥਾਨ ਦੇ ਸਾਬਕਾ ਮੰਤਰੀ ਨੇ ਪ੍ਰਤਾਪ ਖਾਚਰਿਆਵਾਸ, ਇਹ ਜੀ ਉਹਨਾਂ ਦੇ ਕਹਿੰਦੇ ਜੀ ਛਾਪੇਮਾਰੀ ਹੋਈ ਹੈ ਤੇ 19 ਟਿਕਾਣਿਆਂ ਤੇ ਛਾਪੇਮਾਰੀ ਹੈ ਈਡੀ ਦੀ, 19 ਟਿਕਾਣਿਆਂ ਤੇ। ਸੋ ਇਹਦੇ ਲਈ ਕਹਿੰਦੇ ਜੀ ਮਸਲਾ 48,000 ਕਰੋੜ ਦੇ ਘੁਟਾਲੇ ਦਾ, ਰੀਅਲ ਐਸਟੇਟ ਦੇ ਵਿੱਚ ਇਨਵੈਸਟਮੈਂਟ ਵਾਲਾ, ਤੇ ਇਹ ਕਨੈਕਸ਼ਨ ਹੈ ਜਿਹੜਾ ਉੱਥੋਂ ਪਰਲ ਨਾਲ ਤੁਰਿਆ। ਸੋ ਇਹ ਅੱਜ ਦੇਸ਼ ਭਰ ਦੇ ਵਿੱਚ 5 ਵਜੇ ਸਵੇਰੇ ਹੈ ਨਾ ਖਾਚਰਿਆਵਾਸ ਦੇ ਜਿਹੜਾ ਪ੍ਰਤਾਪ ਖਾਚਰਿਆਵਾਸ ਰਾਜਸਥਾਨ ਦਾ ਸਾਬਕਾ ਮੰਤਰੀ ਹੈ, ਉਹਦੇ ਘਰੇ ਈਡੀ ਪਹੁੰਚਦੀ ਹੈ ਤੇ 19 ਵੱਖ-ਵੱਖ ਥਾਵਾਂ ਤੇ ਛਾਪੇਮਾਰੀ, ਜਿਹਦੇ ਵਿੱਚੋਂ ਪੰਜਾਬ ਵੀ। ਸੋ ਇਹ ਪੂਰਾ ਮਾਮਲਾ ਪਰਲ ਨਾਲ ਜੁੜਿਆ ਹੋਇਆ 48,000 ਕਰੋੜ ਦੇ ਘੁਟਾਲੇ ਦਾ। ਤੇ ਉਧਰ ਜੇਕਰ ਮੈਂ ਇਸ ਨੂੰ ਦੂਸਰੇ ਨਾਤੇ ਸਮਝਾਂ, ਰਾਜਸਥਾਨ ਦੇ 28 ਲੱਖ ਲੋਕਾਂ ਨੇ 2850 ਕਰੋੜ ਰੁਪਏ ਚ ਨਿਵੇਸ਼ ਕੀਤਾ ਪਿਛਲੇ 17 ਸਾਲਾਂ 'ਚ। ਤੇ ਇਸ ਲਈ ਕਹਿੰਦੇ ਜੀ ਇਹ ਸਾਰਾ ਉਹਦੇ ਨਾਲ ਸੰਬੰਧਿਤ ਪਹਿਲੂ ਹੈ। ਪਰ ਸਾਬਕਾ ਮੰਤਰੀ ਕਹਿੰਦਾ ਵੀ ਮੇਰੇ ਕੋਲ ਸਾਰਿਆਂ ਦਾ ਇਲਾਜ ਹੈਗਾ। ਉਹ bjp ਨੂੰ ਚੈਲੰਜ ਕਰਦੇ ਨੇ ਕਿ ਤੁਸੀਂ ਕਰੋ ਕਾਰਵਾਈ, ਸਦਾ ਹੀ ਤੁਸੀਂ ਨਹੀਂ ਸਰਕਾਰ 'ਚ ਰਹਿਣਾ, ਜਦੋਂ ਸਾਡੀ ਵਾਰੀ ਆਊਗੀ ਫਿਰ ਅਸੀਂ ਦੇਖਾਂਗੇ, ਮੈਂ ਇਲਾਜ ਕਰ ਲੂੰਗਾ। ਪਰ ਈਡੀ ਆਪਣਾ ਕੰਮ ਕਰਦੀ ਤੁਰੀ ਆ ਰਹੀ ਆ। ਹੁਣ ਇਹਦੇ ਪਿੱਛੇ ਉਹਨਾਂ ਦੀ ਰਾਜਨੀਤੀ ਆ, ਇਹਦੇ ਪਿੱਛੇ ਉਹਨਾਂ ਦਾ ਜਾਣਕਾਰੀ ਆ, ਇਹ ਵੱਖਰਾ ਪਹਿਲੂ ਹੈ। ਇੱਕ ਪਾਸੇ ਅੱਜ ਦੇਸ਼ ਦੇ ਵਿੱਚ 19 ਟਿਕਾਣਿਆਂ ਤੇ ਛਾਪੇਮਾਰੀ ਆ, ਜਿਹਦੇ ਵਿੱਚੋਂ ਪੰਜਾਬ ਵੀ ਅਹਿਮ ਹੈ ਔਰ ਕਈ ਚੀਜ਼ਾਂ ਨੇ ਇਹਦੇ ਵਿੱਚ, ਇਕੱਲਾ ਪੰਜਾਬ ਨਹੀਂਗਾ। ਇਹ ਪਰਲ ਵਾਲਾ ਮਾਮਲਾ, ਘੁਟਾਲੇ ਦੀਆਂ ਤਾਰਾਂ ਬਿਹਾਰ ਨਾਲ ਵੀ ਜੁੜਦੀਆਂ ਨੇ, ਇਸ ਦੀਆਂ ਤਾਰਾਂ ਮਹਾਰਾਸ਼ਟਰ ਨਾਲ ਵੀ ਜੁੜਦੀਆਂ ਨੇ, ਮੱਧ ਪ੍ਰਦੇਸ਼ ਨਾਲ ਵੀ ਜੁੜਦੀਆਂ ਨੇ, ਅਸਾਮ ਨਾਲ ਵੀ ਜੁੜਦੀਆਂ ਨੇ, ਕਰਨਾਟਕ ਨਾਲ ਵੀ ਜੁੜਦੀਆਂ ਨੇ, ਜੈਪੁਰ ਨਾਲ ਵੀ ਜੁੜਦੀਆਂ ਨੇ, ਇਸੇ ਤਰ੍ਹਾਂ ਉਦੈਪੁਰ ਨਾਲ ਵੀ ਜੁੜਦੀਆਂ ਨੇ, ਹੈ ਨਾ, ਆਂਧਰਾ ਪ੍ਰਦੇਸ਼ ਨਾਲ ਵੀ ਜੁੜਦੀਆਂ ਨੇ, ਛੱਤੀਸਗੜ੍ਹ ਨਾਲ ਵੀ ਜੁੜਦੀਆਂ ਨੇ ਤੇ ਪੰਜਾਬ ਨਾਲ ਵੀ ਜੁੜਦੀਆਂ ਨੇ, ਜਿਹਦੇ ਵਿੱਚੋਂ ਅੱਜ aamadmiparty ਦੇ MLA ਦੇ ਘਰੇ ਵੀ ਛਾਪੇਮਾਰੀ ਆ। ਹਾਂ, ਜੇ ਛਾਪੇਮਾਰੀ ਦੀ ਗੱਲ ਹੈ ਤਾਂ ਇਹ ਤੋਂ ਅਗਾਂਹ ਪੁੱਛਗਿੱਛ ਵੀ ਜਾਰੀ ਹੈ। ਭਾਈ ਈਡੀ ਨੇ ਤਾਂ ਅੱਜ ਰਾਬਰਟ ਵਾਡਰਾ ਨੂੰ ਫਿਰ ਸੱਦਿਆ, ਹਰਿਆਣੇ ਵਾਲਾ ਗੁੜਗਾਉਂ ਵਾਲਾ ਘਟਾਲਾ, ਜਿਹੜਾ ਭੁਪਿੰਦਰ ਹੁੱਡਾ ਵੀ ਇਸ ਮਸਲੇ 'ਚ ਘਿਰੇ ਹੋਏ ਨੇ, ਸਾਬਕਾ ਹਰਿਆਣਾ ਦੇ ਮੁੱਖ ਮੰਤਰੀ ਭੁਪਿੰਦਰ ਹੁੱਡਾ ਵੀ ਇਹਦੇ ਵਿੱਚ ਆਰੋਪੀ ਨੇ ਕਿ ਜੀ ਉਹਨਾਂ ਨੇ ਵਾਡਰਾ ਲਈ ਰਾਹ ਖੋਲ੍ਹਿਆ ਇਹ ਘੁਟਾਲੇ ਦਾ। ਤੇ ਵਾਡਰਾ ਕਹਿੰਦਾ ਵੀ ਮੈਂ 36 ਵਾਰ ਆ ਲਿਆ ਹੈ, 20 ਵਾਰ ਆ ਗਿਆ, ਕਹਿੰਦਾ 15-15 ਘੰਟੇ ਬਿਠਾਈ ਰੱਖਦੇ ਨੇ, 23,000 ਤੋਂ ਵੱਧ ਡਾਕੂਮੈਂਟ ਦੇ ਚੁੱਕਿਆ, ਕਹਿੰਦਾ ਹੁਣ ਵੀ ਦੁਬਾਰਾ ਕਹਿੰਦੇ ਡਾਕੂਮੈਂਟ ਦਿਓ, ਕਹਿੰਦਾ ਕੀ ਮਜ਼ਾਕ ਹੈ। ਤੇ ਪਰ ਅੱਜ ਉਹ ਫਿਰ ਪੈਦਲ ਤੁਰ ਕੇ ਉੱਥੇ ਪਹੁੰਚਿਆ।
ਸੋ ਪ੍ਰਿਯੰਕਾ ਗਾਂਧੀ ਦਾ ਪਤੀ, ਸੋਨੀਆ ਗਾਂਧੀ ਦਾ ਜਵਾਈ, ਸੋ ਰਾਬਰਟ ਵਾਡਰਾ, ਹਰਿਆਣਾ ਦੇ ਗੁੜਗਾਉਂ ਵਾਲੇ ਜ਼ਮੀਨ ਘੁਟਾਲੇ ਦੇ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਈਡੀ ਦੇ ਦਫ਼ਤਰ ਬੈਠ ਕੇ ਅੱਜ ਪੁੱਛਗਿੱਛ ਹੋ ਰਹੀ ਹੈ। ਹਾਂ, ਗੱਲਾਂ ਤਾਂ ਆਪਾਂ ਕਾਂਗਰਸੀਆਂ ਦੇ ਘੁਟਾਲਿਆਂ ਦੀਆਂ, ਪੁੱਛਗਿੱਛ ਦੀਆਂ, ਛਾਪੇਮਾਰੀ ਦੀਆਂ ਕਰੀ ਜਾਂਦੇ ਹਾਂ। ਇਹਦੇ ਵਿੱਚ ਅੱਜ ਸਾਧੂ ਸਿੰਘ ਧਰਮਸੋਤ ਨੂੰ ਸੁਪਰੀਮ ਕੋਰਟ ਤੋਂ ਰਾਹਤ ਜ਼ਰੂਰ ਮਿਲ ਗਈ। ਕਹਿੰਦੇ ਜੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਨਜ਼ਰਬੰਦ congress ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਅੱਜ ਸੁਪਰੀਮ ਕੋਰਟ ਤੋਂ ਰਾਹਤ ਮਿਲੀ ਹੈ। ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ, ਉਹਨਾਂ ਜ਼ਮਾਨਤ ਮਨਜ਼ੂਰ ਹੋ ਗਈ ਹੈ। ਸੋ ਸਾਰਿਆਂ ਨੂੰ ਪਤਾ ਕਿ ਸਾਧੂ ਸਿੰਘ ਧਰਮਸੋਤ ਪਿਛਲੇ ਲਗਭਗ 14 ਮਹੀਨਿਆਂ ਤੋਂ ਨਾਭਾ ਦੀ ਨਵੀਂ ਜੇਲ੍ਹ 'ਚ ਨਜ਼ਰਬੰਦ ਹੈ ਤੇ ਇਸ ਤਰ੍ਹਾਂ ਉਹਦੇ ਲਈ ਇਹ ਸੁਪਰੀਮ ਕੋਰਟ ਤੋਂ ਜ਼ਮਾਨਤ ਵਾਲੀ ਰਾਹਤ ਹੈ, ਪਰ ਕੇਸ ਚੱਲਦੇ ਰਹਿਣਗੇ ਭਾਈ। ਸੋ ਕੇਸ ਦੀ ਕਾਰਵਾਈ ਚੱਲਦੀ ਰਹਿਣੀ ਹੈ। ਸੋ ਇਸ ਲਈ ਅੱਜ congress ਕਈ ਪਹਿਲੂਆਂ ਤੋਂ ਚਰਚਾ 'ਚ ਹੈਗੀ ਆ। ਚਲੋ ਜੀ, ਪੰਜਾਬ ਦੇ ਵਿੱਚ ਸ਼੍ਰੋਮਣੀ akalidal ਲਗਾਤਾਰ ਚਰਚਾ 'ਚ ਹੈ, ਪਰ ਸ਼੍ਰੋਮਣੀ akalidal ਬਾਦਲ ਧਿਰ ਵੱਲੋਂ ਆਪਣਾ ਡੈਲੀਗੇਟ ਇਜਲਾਸ ਬੁਲਾ ਕੇ ਪ੍ਰਧਾਨ ਚੁਣ ਲਿਆ ਗਿਆ। ਪ੍ਰਧਾਨ ਚੁਣਨ ਤੋਂ ਬਾਅਦ ਉਹਨਾਂ ਨੇ ਵੱਡੀ ਰੈਲੀ ਕਰ ਲਈ ਹੈ, ਪਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਪ੍ਰਧਾਨਗੀ ਖਤਰੇ 'ਚ ਹੈ ਜਾਂ ਉਹ ਆਪ ਛੱਡਣ ਦਾ ਮਨ ਬਣਾ ਰਹੇ ਨੇ, ਉਹ ਲਗਾਤਾਰ ਫਿਰ ਦੂਰ ਚੱਲੇ ਆ ਰਹੇ ਨੇ। ਜਿਹੜੇ ਮਾਘੀ ਵਾਲੇ ਮੌਕੇ ਵੀ ਅਕਾਲੀਆਂ ਦੀ ਸਟੇਜ ਤੇ ਜਾਣ ਦੀ ਬਜਾਏ ਗੁਰੂ ਘਰ ਮੱਥਾ ਟੇਕ ਕੇ ਮੁੜ ਆਏ ਸੀ, ਉਹ ਹੁਣ ਵੀ ਨਾ ਉਸ ਸਮੇਂ ਨਜ਼ਰ ਆਏ ਜਦੋਂ ਦਮਦਮਾ ਸਾਹਿਬ ਦੇ ਨਵੇਂ ਜਥੇਦਾਰ ਬਾਬਾ ਟੇਕ ਸਿੰਘ ਧਲੋਨਾ ਨੇ ਸੇਵਾ ਸੰਭਾਲੀ, ਨਾ ਉਹਨਾਂ ਨੂੰ ਉਸ ਸਮੇਂ ਦਸਤਾਰ ਭੇਟ ਕਰਨ ਗਏ, ਨਾ ਅਕਾਲੀਆਂ ਦੀ ਕਾਨਫਰੰਸ ਦੀ ਸਟੇਜ ਤੇ ਨਜ਼ਰ ਆਏ, ਨਾ ਹੀ ਉਹ ਇਹਨਾਂ ਦੇ ਜਿਹੜਾ ਇਜਲਾਸ ਸੀਗਾ ਉਹ 'ਚ ਨਜ਼ਰ ਆਏ। ਸੋ ਇਸ ਲਈ ਕਹਿੰਦੇ ਧਾਮੀ ਹੋਰਾਂ ਨੇ ਤਾਂ ਮਨ ਬਣਾਇਆ ਹੋਇਆ ਕਿ ਸ਼ਾਇਦ ਇਸੇ ਲਈ 15 ਤਰੀਕ ਨੂੰ ਜਿਹੜੀ ਅੱਜ ਬੈਠਕ ਹੋਣੀ ਸੀਗੀ, ਮਤਲਬ ਕਿ ਹੈ ਨਾ, ਉਹ ਬੈਠਕ ਅੱਗੇ ਪੈ ਕੇ 16 ਤਰੀਕ ਦੀ ਹੋ ਗਈ। ਸੋ ਕੱਲ੍ਹ ਨੂੰ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਆ, ਦੇਖਣ ਵਾਲੀ ਗੱਲ ਹੋਊਗੀ ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਦੇ ਵਿੱਚ ਆਉਂਦੇ ਨੇ। ਇਹ ਤਾਂ ਪਹਿਲੂ ਹੈਗਾ ਇੱਧਰ ਕਿ ਕਦੇ ਮਜੀਠੀਆ ਨਾਰਾਜ਼ ਨਜ਼ਰ ਆਉਂਦੇ ਨੇ, ਕਦੇ ਧਾਮੀ ਨਾਰਾਜ਼ ਆਉਂਦੇ ਨੇ, ਕਦੇ ਇੱਕ ਗਰੁੱਪ ਸੁਖਬੀਰ ਦੇ ਨੇੜੇ ਆ, ਦੂਆ ਦੂਰ ਹੋ ਗਿਆ। ਇਹ ਤਾਂ ਚੱਲ ਰਿਹਾ ਜੀ ਕੰਮ। ਪੰਜ ਮੈਂਬਰੀ ਕਮੇਟੀ ਭਰਤੀ ਮੁਹਿੰਮ ਕਰਦੀ ਤੁਰੀ ਆ ਰਹੀ ਆ ਤੇ ਕਰਦੀ ਤੁਰੀ ਆ ਰਹੀ ਦੇ ਵਿੱਚ ਹੀ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦਾ ਇੱਕ ਬਿਆਨ, ਇੱਕ ਖੁਲਾਸਾ, ਇੱਕ ਸੱਚ ਕਹਿੰਦੇ ਜੀ ਹੁਣ ਇਹ ਸਵਾਲ ਪੈਦਾ ਕਰ ਰਿਹਾ ਕਿ ਪੰਜ ਮੈਂਬਰੀ ਕਮੇਟੀ ਕੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਤੁਰੀ ਆ ਰਹੀ ਆ ਜਾਂ ਆਪਣੀ ਰਾਜਨੀਤਿਕ ਮਨਸਾ ਦੇ ਨਾਲ ਕੰਮ ਕਰ ਰਹੀ ਹੈ। ਖਾਸ ਕਰ ਗੁਰਪ੍ਰਤਾਪ ਸਿੰਘ ਵਡਾਲਾ ਦਾ ਇਹ ਕਹਿਣਾ ਕਿ ਵੀ ਅਸੀਂ ਤਾਂ ਪਾਰਟੀ ਬਣਾਉਣ ਜਾ ਰਹੇ ਹਾਂ, ਜਦੋਂ ਕਿ ਮਨਪ੍ਰੀਤ ਇਆਲੀ ਨੇ ਫਿਰ ਦੁਬਾਰਾ ਕਿਹਾ ਕਿ ਸਾਡਾ ਕੰਮ ਪਾਰਟੀ ਬਣਾਉਣਾ ਨਹੀਂ ਹੈ, ਸਾਡਾ ਕੰਮ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਮੈਂਬਰਸ਼ਿਪ ਕਰਨਾ, ਮੈਂਬਰਸ਼ਿਪ ਦੀ ਭਰਤੀ ਕਰਕੇ ਪੂਰੀ ਪ੍ਰਕਿਰਿਆ ਅਕਾਲ ਤਖਤ ਸਾਹਿਬ ਨੂੰ ਸੌਂਪਣਾ, ਉਹ ਤੋਂ ਬਾਅਦ ਡੈਲੀਗੇਟ ਚੁਣੇ ਜਾਣ, ਨਵੀਂ ਟੀਮ ਬਣੇ, ਕੁਝ ਹੋਵੇ, ਉਹ ਉੱਥੇ ਦੇਖਿਆ ਜਾਊਗਾ ਬਾਅਦ 'ਚ। ਸਾਡਾ ਕੰਮ ਨਹੀਂ ਹੈ ਕੀ ਕੀ ਹੋਊਗਾ। ਪਰ ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਜਗੀਰ ਕੌਰ ਹੋਰਾਂ ਦੀ ਇਹ ਗੱਲਬਾਤ ਜਾਂ ਇਹ ਮੀਡੀਆ ਦੀ ਖਬਰ ਜਾਂ ਬਿਆਨਬਾਜ਼ੀ ਇਹ ਸਾਹਮਣੇ ਆ ਰਹੀ ਆ ਕਿ ਵਿਰੋਧੀ ਧਿਰ ਵਜੋਂ ਜਿਹੜੇ ਸੁਧਾਰ ਲਹਿਰ ਦੇ ਰੂਪ 'ਚ ਜਨਮੇ ਸੀ, ਕਿਉਂਕਿ ਗੁਰਪ੍ਰਤਾਪ ਵਡਾਲਾ ਉਸ ਪਾਲੇ 'ਚੋਂ ਆਉਂਦੇ ਨੇ, ਸੋ ਨਵਾਂ ਅਕਾਲੀ ਦਲ ਬਣਾਉਣ ਜਾ ਰਹੇ ਨੇ। ਵੈਸੇ ਇਹ ਗੱਲਾਂ ਆਪਾਂ ਬਹੁਤ ਦੇਰ ਪਹਿਲਾਂ ਕਰਦੇ ਆਏ ਆ ਕਿ ਲੈ ਦੇ ਕੇ ਗੱਲ ਉੱਥੇ ਹੀ ਮੁੱਕਣੀ ਆ ਕੇ। ਤੇ ਹੁਣ ਇਹ ਧਿਰ ਕਹਿੰਦੇ ਜੀ ਬਾਗੀ ਗੁੱਟ ਆਪਣਾ ਨਵਾਂ ਲੀਡਰ ਵੀ ਲੱਭੂਗੀ ਤੇ ਨਵਾਂ ਦਲ ਵੀ ਬਣਾਊਗੀ। ਹੁਣ ਸਵਾਲ ਇੱਥੇ ਫੇਰ ਉਹੀ ਆਉਣਾ ਨਾਮ ਵਾਲਾ, ਕਿਉਂਕਿ ਜਿਹੜੀ ਭਰਤੀ ਹੋ ਰਹੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੇ ਹੋ ਰਹੀ ਹੈ, ਤੇ ਜੇ ਇਹ ਨਵਾਂ ਦਲ ਬਣਾਉਣਗੇ ਫਿਰ ਇਹ ਕੀ ਉਸ ਡੈਲੀਗੇਟ ਇਜਲਾਸ ਚੋਂ ਚੁਣ ਕੇ ਆਉਣ ਦੀ ਆਸ ਕਰਦੇ ਨੇ, ਜਾਂ ਉਹ ਚੋਂ ਜਿਹੜੀ, ਜਾਂ ਫਿਰ ਇਹੀ ਤਰੀਕਾ ਅਪਣਾਉਣਾ ਜਿਵੇਂ ਸੁਖਬੀਰ ਬਾਦਲ ਉਹਨਾਂ ਨੇ ਅਪਣਾਇਆ ਕਿ ਆਪ ਹੀ ਡੈਲੀਗੇਟ ਚੁਣ ਲਓ ਤੇ ਡੈਲੀਗੇਟਾਂ ਚੋਂ ਆਪ ਚੁਣ ਲਓ ਤੇ ਆਪ ਨੂੰ ਅਧਿਕਾਰ ਦਵਾ ਲਓ ਕਿ ਵਰਕਿੰਗ ਕਮੇਟੀ ਚੁਣਨ ਦਾ, ਜੇ ਉਹੀ ਫਾਰਮੂਲਾ ਇੱਥੇ ਹੁੰਦਾ ਫਿਰ ਵੀ ਦੇਖਣ ਵਾਲੀ ਗੱਲ ਹੋਊਗੀ। ਜੇ ਸੱਚਮੁੱਚ ਲੋਕਤੰਤਰਕ ਤਰੀਕੇ ਨਾਲ, ਸੰਵਿਧਾਨ ਦੇ ਤਰੀਕੇ ਨਾਲ ਹੁੰਦਾ, ਫਿਰ ਵੀ ਦੇਖਣ ਵਾਲੀ ਗੱਲ ਹੋਊਗੀ, ਫਿਰ ਤੁਸੀਂ ਚੁਣੇ ਜਾਂਦੇ ਹੋ, ਕਿਉਂਕਿ ਜੇ ਲੋਕਾਂ ਦੇ ਮਨਾਂ 'ਚ ਉਹ ਧਿਰ ਉਤਰੀ ਹੈ ਤਾਂ ਤੁਸੀਂ ਵੀ ਉਤਰੇ। ਪਰ ਪੰਜ ਮੈਂਬਰੀ ਕਮੇਟੀ ਨੂੰ ਜਿਵੇਂ ਲੋਕ ਪ੍ਰਵਾਨ ਕਰ ਰਹੇ ਨੇ, ਉਹ ਅਕਾਲ ਤਖਤ ਸਾਹਿਬ ਵੱਲੋਂ ਹੁਕਮਾਂ ਦੇ ਕਾਰਨ ਪ੍ਰਵਾਨ ਕਰ ਰਹੇ ਨੇ। ਇਹ ਸਾਰੀ ਸਥਿਤੀ 'ਚ ਖਬਰ ਹੈ ਜੀ ਕਿ ਬਕਾਇਦਾ ਤੌਰ ਤੇ ਗੁਰਪ੍ਰਤਾਪ ਸਿੰਘ ਵਡਾਲਾ ਔਰ ਬੀਬੀ ਜਗੀਰ ਕੌਰ ਹੋਰੀ ਇਹ ਕਹਿ ਰਹੇ ਨੇ ਜੀ ਕਿ ਮੈਂਬਰਸ਼ਿਪ ਅਸੀਂ ਭਰਤੀ ਕਰਦੇ ਆ ਰਹੇ ਹਾਂ, ਕਿ ਖੁਲਾਸੇ ਉਹਨਾਂ ਨਾਲ ਕੀਤੇ ਜਾ ਰਹੇ ਨੇ ਕਿ ਹਾਂ ਜੀ ਅਸੀਂ ਪੰਜਾਬ 'ਚ ਨਵੀਂ ਪਾਰਟੀ ਬਣਾਉਣ ਜਾ ਰਹੇ ਹਾਂ। ਉਹ ਕਹਿੰਦੇ ਇਹਨੂੰ ਆਉਂਦੇ 3 ਜਾਂ 4 ਮਹੀਨੇ ਲੱਗ ਸਕਦੇ ਨੇ, ਅਗਲੇ 3-4 ਮਹੀਨਿਆਂ 'ਚ ਇਹ ਪਾਰਟੀ ਸਾਹਮਣੇ ਹੋਊਗੀ। ਉਹ ਕਹਿੰਦੇ ਬਕਾਇਦਾ ਤੌਰ ਤੇ ਅਸੀਂ ਉਹਦਾ ਰੂਪਰੇਖਾ, ਉਹਦਾ ਖਰੜਾ, ਉਹਦੀ ਸਾਰਾ ਸੰਵਿਧਾਨ, ਸਾਰਾ ਕੁਝ ਤਿਆਰ ਕਰ ਰਹੇ ਹਾਂ। ਆਨਲਾਈਨ ਭਰਤੀ ਪ੍ਰਕਿਰਿਆ ਸਾਡੀ ਚੱਲ ਰਹੀ ਆ, ਪੋਰਟਲ ਖੁੱਲ੍ਹ ਗਿਆ ਹੈ ਨਾ, ਤੇ ਪਹੁੰਚ ਕਰਕੇ ਵੀ ਅਸੀਂ ਕਰ ਰਹੇ ਹਾਂ। ਕਹਿੰਦੇ ਜੀ ਬਕਾਇਦਾ ਇੱਕ ਪਿੰਡਾਂ ਤੱਕ ਇਕਾਈ ਬਣਾਉਣ ਦੇ ਲਈ, ਪਿੰਡਾਂ ਤੱਕ ਸੰਗਠਨ ਬਣਾਉਣ ਦੇ ਲਈ, ਪਿੰਡਾਂ ਤੱਕ ਆਪਣਾ ਗਰੁੱਪ ਖੜ੍ਹਾ ਕਰਨ ਦੇ ਲਈ ਕਹਿੰਦੇ ਅਸੀਂ ਬਕਾਇਦਾ ਇੱਕ ਪ੍ਰਾਈਵੇਟ ਏਜੰਸੀ ਹਾਇਰ ਕੀਤੀ ਆ। ਸੋ ਜਿਵੇਂ ਆ ਪਹਿਲਾਂ ਹੁੰਦੀਆਂ ਰਹੀਆਂ ਨੇ ਕੰਪਨੀਆਂ ਲੈ ਕੇ ਪਾਰਟੀਆਂ, ਉਵੇਂ ਇੱਕ ਹਾਇਰ ਕੀਤੀ ਆ ਤੇ ਪਿੰਡਾਂ 'ਚ ਗੁਰਦੁਆਰਿਆਂ 'ਚ ਕੈਂਪ ਲਾ ਕੇ ਅਸੀਂ ਭਰਤੀ ਕਰ ਰਹੇ ਹਾਂ। ਸੋ ਇਸ ਲਈ ਕਹਿੰਦੇ ਜੀ ਅਗਲੇ 3 ਕੁ ਮਹੀਨਿਆਂ 'ਚ ਸਾਰਾ ਕੁਝ ਹੋ ਜਾਊਗਾ। ਵੈਸੇ ਬੀਬੀ ਜਗੀਰ ਕੌਰ ਹੋਰਾਂ ਦਾ ਇੱਕ ਅਕਾਲੀ ਨੌਜਵਾਨ ਵੱਲੋਂ ਕੀਤਾ ਗਿਆ ਉਹ ਕਲਿੱਪ ਵੀ ਖੂਬ ਚਰਚਾ 'ਚ ਹੈ, ਤੇ ਉਸ ਕਲਿੱਪ ਦੇ ਹਵਾਲੇ ਨਾਲ ਬੀਬੀ ਜਗੀਰ ਕੌਰ ਨੇ ਕਿਹਾ ਕਿ ਚੰਗਾ ਨਹੀਂ ਲੱਗਦਾ ਤੁਸੀਂ ਬਿਨਾਂ ਕਿਸੇ ਨੂੰ ਇਤਲਾਹ ਕਰਿਆ ਇੱਦਾਂ ਕੋਈ ਗੱਲਬਾਤ ਕਾਪੀ ਕਰੋ, ਇਹ ਸ਼ੋਭਦਾ ਨਹੀਂਗਾ। ਚਲੋ ਇਹ ਤਾਂ ਨਹੀਂ ਸ਼ੋਭਦਾ, ਤੇ ਇਸੇ ਲਈ ਅਕਾਲੀ ਦਲ ਸਵਾਲਾਂ ਦੇ ਘੇਰੇ 'ਚ ਵੀ ਹੈਗਾ ਕਿ ਭਾਈ ਇਹ ਫਿਰ ਕਹਾਣੀ ਜਾ ਕੇ ਰੁਕਣੀ ਕਿੱਥੇ ਹੈ। ਹਾਂ, ਜੇਕਰ ਇਹ ਪਹਿਲੂ ਬਹੁਤ ਵੱਡਾ ਹੈ ਤਾਂ ਇਹ ਤੋਂ ਅਗਾਂਹ ਵੀ ਕੁਝ ਪਹਿਲੂ ਹੈਗੇ ਜਿਨ੍ਹਾਂ ਤੇ ਚਰਚਾ ਹੋਣੀ ਬਣਦੀ ਹੈ। ਚਲੋ, ਪਹਿਲੂ ਇੱਕ ਹੋਰ ਹੈ, ਪੈਟਰੋਲ ਡੀਜ਼ਲ। ਕਹਿੰਦੇ ਹੁਣ ਲਾਈਫ ਲਾਈਨ ਬਣ ਗਿਆ। ਘਰਾਂ ਦੀ ਲਾਈਫ ਲਾਈਨ ਜੇ ਗੈਸ ਸਿਲੰਡਰ ਹੈ ਤਾਂ ਜ਼ਿੰਦਗੀ ਦੀ ਲਾਈਫ ਲਾਈਨ ਕਹਿੰਦੇ ਜੀ ਹੁਣ ਪੈਟਰੋਲ ਡੀਜ਼ਲ ਹੈ, ਉਹ ਤੋਂ ਬਿਨਾਂ ਗੱਡੀ ਨਹੀਂ ਤੁਰਦੀ। ਬਿਲਕੁਲ ਜੀ, ਜ਼ਿੰਦਗੀ ਦੀ ਗੱਡੀ ਵੀ ਅੱਜ ਕੱਲ੍ਹ ਕਾਰ 'ਚ ਤੁਰਦੀ ਹੈ ਨਾ, ਦੂਜੀ ਤਰ੍ਹਾਂ ਤੁਰਦੀ ਹੋਣੀ ਜਾਂ ਸਕੂਟਰ ਮੋਟਰਸਾਈਕਲ 'ਚ। ਸੋ ਇਹ ਜਿਹੜੀਆਂ ਸਾਡੀਆਂ ਲੋੜਾਂ, ਸਾਡੀਆਂ ਆਦਤਾਂ, ਉਹ ਤੋਂ ਫਿਰ ਸਰਕਾਰਾਂ ਕਿਵੇਂ ਫਾਇਦਾ ਚੁੱਕਦੀਆਂ, ਇਹ ਕਮਾਲ ਦੀ ਖਬਰ ਹੈ ਤੁਹਾਡੇ ਲਈ। ਕਹਿੰਦੇ ਜੀ ਹੁਣ ਤੇਲ ਦੀ ਕੀਮਤ ਘਟਾ ਕੇ ਸਰਕਾਰ ਆਪਣੇ ਵੋਟ ਬੈਂਕ 'ਚ ਨੁਕਸਾਨ ਨਹੀਂ ਕਰਨਾ ਚਾਹੁੰਦੀ। ਜੀ ਹਾਂ, ਤੁਸੀਂ ਸਹੀ ਸੁਣਿਆ। ਸਰਕਾਰ ਨੂੰ ਇਹ ਫਿਕਰ ਹੈ, ਕੇਂਦਰ ਸਰਕਾਰ ਨੂੰ, ਕਿ ਜੇ ਅਸੀਂ ਪੈਟਰੋਲ ਦੀਆਂ ਕੀਮਤਾਂ ਘਟਾਈਆਂ ਤਾਂ ਸਾਡਾ ਵੋਟ ਬੈਂਕ ਨੁਕਸਾਨਿਆ ਜਾ ਸਕਦਾ। ਮੰਨ ਸਕਦੇ ਹੋ? ਆਪਾਂ ਕਹਿੰਦੇ ਕੀਮਤ ਘਟਾ ਕੇ ਸਰਕਾਰ ਨੂੰ ਫਾਇਦਾ ਹੋਊਗਾ। ਅਸਲ 'ਚ ਹੈ ਕੀ, ਪਿਛਲੇ ਲੰਮੇ ਸਮੇਂ ਤੋਂ ਕੱਚੇ ਤੇਲ ਦੀਆਂ ਕੀਮਤਾਂ 'ਚ ਇੰਨੀ ਵਾਰ ਗਿਰਾਵਟ ਇਸ ਕਦਰ ਆਈ ਕਿ 8 ਤੋਂ 10-10 ਰੁਪਏ ਤੱਕ ਪੈਟਰੋਲ ਡੀਜ਼ਲ ਸਸਤਾ ਹੋ ਸਕਦਾ ਸੀ, ਪਰ ਕੀਤਾ ਨਹੀਂ। ਹੁਣ ਆ ਜਦੋਂ ਆਇਆ ਜੀ ਕਿ ਅਮਰੀਕਾ ਵੱਲੋਂ ਆ ਲਾਏ ਜਾ ਰਹੇ ਨੇ ਜੀ ਲੋਕਾਂ ਤੇ ਟੈਰਿਫ, ਨਵੇਂ-ਨਵੇਂ ਮੁਲਕਾਂ ਤੇ ਟੈਰਿਫ, ਇਹਦੇ ਨਾਲ ਇਹ ਅਸਰ, ਉਹ ਟੈਰਿਫ ਦਾ ਨਤੀਜਾ ਕੱਚਾ ਤੇਲ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ $60 ਪ੍ਰਤੀ ਬੈਰਲ ਤੇ ਆ ਗਿਆ। ਸੋ ਜਦੋਂ ਪ੍ਰਤੀ ਬੈਰਲ $60 ਤੱਕ ਆ ਗਿਆ ਤਾਂ ਇਹਦੇ ਨਾਲ ਭਾਰਤੀ ਬਾਜ਼ਾਰ ਦੇ ਵਿੱਚ ਰੇਟ ਸਸਤਾ ਹੋਣ ਦਾ ਰਾਹ ਖੁੱਲ੍ਹ ਗਿਆ। ਪਰ ਭਾਰਤ ਸਰਕਾਰ ਦੇ ਸਲਾਹਕਾਰਾਂ ਦਾ ਮੰਥਨ ਦੇਖੋ, ਉਹ ਕਹਿੰਦੇ ਵੀ ਜੇ ਤੇਲ ਤੁਸੀਂ ਸਸਤਾ ਕਰਤਾ ਤਾਂ ਲੋਕਾਂ ਨੂੰ ਬੜਾ ਫਰਕ ਨਹੀਂ ਪੈਣਾ। ਹੁਣ ਲੋਕ ਇਸ ਰੇਟ ਤੇ ਲੈਣ ਦੇ ਆਦੀ ਹੋ ਗਏ, ਪੱਕ ਗਿਆ ਰੇਟ, ਹੁਣ ਲੰਮੇ ਸਮੇਂ ਤੋਂ ਇਸ ਰੇਟ ਤੇ ਖੜਾ ਹੈ, ਲੋਕ ਇਹਦੇ ਆਦੀ ਨੇ। ਜੇ ਤੁਸੀਂ ਰੇਟ ਘਟਾਇਆ ਤਾਂ ਲੋਕਾਂ ਦੀ ਸਿਹਤ ਤੇ ਰਤਾ ਅਸਰ ਨਹੀਂ, ਕੋਈ ਖੁਸ਼ੀ ਨਹੀਂ, ਕੋਈ ਗਮੀ ਨਹੀਂ, ਇੱਕ ਅੱਧਾ ਦਿਨ ਹੋ ਗਿਆ ਖੁਸ਼ ਹੋ ਜਾਣਗੇ, ਪਰ ਉਹ ਤੋਂ ਬਾਅਦ ਜਿੱਦਾਂ ਹੀ ਤੁਸੀਂ ਰੇਟ ਵਧਾਇਆ, ਚਾਹੇ ਇਸੇ ਰੇਟ ਤੇ ਦੁਬਾਰਾ ਲਿਆਇਓ, ਫਿਰ ਹੋ ਹੱਲਾ ਮਚੂਗਾ। ਇਹ ਸਲਾਹਕਾਰਾਂ ਨੇ ਸਲਾਹ ਦਿੱਤੀ। ਉਹਦਾ ਹੀ ਨਤੀਜਾ ਸੀ ਕਿ ਕੱਚੇ ਤੇਲ ਦੀਆਂ ਕੀਮਤਾਂ ਡਿੱਗਣ ਤੋਂ ਬਾਅਦ ਤੇਲ ਸਸਤਾ ਕਰਨ ਦੀ ਬਜਾਏ ਸਰਕਾਰ ਨੇ ਆਪਣੀ ਆਮਦਨ ਵਧਾਉਣ ਦਾ ਹੀਲਾ ਕੀਤਾ। ਤੇਲ ਕੰਪਨੀਆਂ ਨੂੰ ਸਸਤਾ ਮਿਲ ਰਿਹਾ, ਲੋਕਾਂ ਨੂੰ ਸਸਤਾ ਦੇਣਾ ਸੀ, ਨਹੀਂ ਦਿੱਤਾ। ਸਰਕਾਰ ਨੇ ਕੀ ਕੀਤਾ? ਤੇਲ ਸਸਤਾ ਕਰਨ ਦੀ ਬਜਾਏ ਇਹਨਾਂ ਨੇ ਆਪ ਲਾਭ ਲੈਣ ਦਾ ਫੈਸਲਾ ਕਰ ਲਿਆ ਤੇ ਜੀ ਇਹਨਾਂ ਨੇ ਸਰਕਾਰ ਨੇ ਜਿਹੜਾ ਉਹ ਟੈਕਸ ਹੁੰਦਾ, ਸਰਕਾਰੀ ਟੈਕਸ ਜਿਹੜਾ ਲੱਗਦਾ, ਐਕਸਾਈਜ਼ ਟੈਕਸ ਜਿਵੇਂ ਆਪਾਂ ਕਹਿੰਦੇ ਆ ਨਾ, ਉਹ ਟੈਕਸ ਜਿਹੜਾ ਲੱਗਦਾ, ਉਹ ਟੈਕਸ ਵਾਧਾ ਕਰਤਾ ਤੇ ਉਹਦੇ ਵਧਣ ਨਾਲ ਤੇਲ ਦਾ ਰੇਟ ਵਧਣਾ, ਪਰ ਉਹ ਕੰਪਨੀਆਂ ਤੋਂ ਵਸੂਲ ਲਿਆ, ਲੋਕਾਂ ਨੂੰ ਰੇਟ ਦਾ ਫਰਕ ਨਹੀਂ ਪਾਇਆ।
ਤੋ ਇਹ ਫਾਰਮੂਲਾ ਕੱਢਿਆ ਤੇ ਹੁਣ ਕੱਲ੍ਹ ਨੂੰ ਜੇ ਰੇਟ ਮਹਿੰਗਾ ਹੋ ਗਿਆ ਤਾਂ ਸਰਕਾਰ ਆਪਣਾ ਟੈਕਸ ਉਹ ਵਧਿਆ ਹੋਇਆ ਵਾਪਸ ਲੈ ਲੂਗੀ, ਤਾਂ ਫਿਰ ਕੰਪਨੀਆਂ ਫਿਰ ਉੱਥੇ ਹੀ ਰਹਿ ਜਾਣਗੀਆਂ। ਲੋਕਾਂ ਨੂੰ ਰਾਹਤ ਨਾ ਮਿਲ ਜਵੇ, ਦੇਸ਼ ਵਾਸੀਆਂ ਨੂੰ ਰਾਹਤ ਨਾ ਮਿਲ ਜਵੇ, ਕਹਿੰਦੇ ਇਹ ਨਹੀਂ ਹੋਣ ਦੇਣਾ। ਸੋ ਇਸ ਲਈ ਸਰਕਾਰ ਨੂੰ ਇਹ ਲੱਗਦਾ ਹੈ ਕਿ ਜੇ ਸਸਤਾ ਕੀਤਾ ਤਾਂ ਖੁਸ਼ੀ ਨਹੀਂ ਹੋਣੀ, ਜੇ ਸਸਤਾ ਹੋਣ ਤੋਂ ਬਾਅਦ ਦੁਬਾਰਾ ਜਦੋਂ ਮਹਿੰਗਾ ਹੋਊਗਾ ਤਾਂ ਸਾਡਾ ਵੋਟ ਬੈਂਕ ਨੁਕਸਾਨਿਆ ਜਾ ਸਕਦਾ। ਕਮਾਲ ਆ ਭਾਈ, ਇਹ ਕਰਨਗੇ ਲੋਕਾਂ ਦਾ ਭਲਾ, ਰੱਬ ਭਲੀ ਕਰੇ। ਬਹੁਤ ਬਹੁਤ ਸ਼ੁਕਰੀਆ।